ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਨੌਜਵਾਨ ਦਾ ਕਤਲ, ਦੋ ਜ਼ਖਮੀ ਕੀਤਾ ਗਿਆ, ਅੰਮ੍ਰਿਤਸਰ ਦੇ ਹਸਪਤਾਲ ਵਿਖੇ ਰੈਫਰ। ਮਾਮਲਾ ਆਪਸ ਲੜਾਈ ਦਾ ਹੈ, ਪੁਲਿਸ ਨੇ ਮੌਕੇ ਤੇ ਪੁੱਜ ਕੇ ਕੀਤੀ ਜਾਂਚ ਆਰੰਭ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬੁੱਗੇ ਵਿਖੇ ਆਪਸੀ ਲੜਾਈ ਦੇ ਵਿੱਚ ਇੱਕ ਨੌਜਵਾਨ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤਿੰਨਾਂ ਨੌਜਵਾਨਾਂ ਦੀ ਉਮਰ ਕਰੀਬ ਪੰਦਰਾਂ ਤੋਂ ਅਠਾਰਾਂ ਸਾਲ ਹੈ। ਮ੍ਰਿਤਕ ਦੀ ਡੈੱਡ ਬਾਡੀ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਰੱਖਿਆ ਗਿਆ ਹੈ।
ਜਸ਼ਨਦੀਪ ਸਿੰਘ, ਸਤਾ- ਅਠਾਰਾਂ ਸਾਲ ਉਮਰ ਸੀ।
ਅੱਛਾ।
ਜੌੜਿਆਂ ਦੇ ਕਹਿੰਦੇ ਮੁੰਡੇ ਸੀ ਜਿਨ੍ਹਾਂ ਨੇ ਮਾਰਿਆ।
ਕੀ ਕੋਈ ਲੱਗਾ ਪਤਾ ਕੋਈ ਝਗੜਾ ਕਾਹਦਾ ਹੈ ਜਾਂ ਕਾਹਦੇ?
ਨਹੀਂ ਸਰ, ਇਹ ਨਹੀਂ ਪਤਾ।
Max twenty four Punjab news channel ਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਨੌਜਵਾਨ ਦਾ ਕਤਲ, ਦੋ ਜ਼ਖਮੀ ਕੀਤਾ ਗਿਆ, ਅੰਮ੍ਰਿਤਸਰ ਦੇ ਹਸਪਤਾਲ ਵਿਖੇ ਰੈਫਰ। ਮਾਮਲਾ ਆਪਸ ਲੜਾਈ ਦਾ ਹੈ, ਪੁਲਿਸ ਨੇ ਮੌਕੇ ਤੇ ਪੁੱਜ ਕੇ ਕੀਤੀ ਜਾਂਚ ਆਰੰਭ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬੁੱਗੇ ਵਿਖੇ ਆਪਸੀ ਲੜਾਈ ਦੇ ਵਿੱਚ ਇੱਕ ਨੌਜਵਾਨ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਦਕਿ ਦੋ ਨੌਜਵਾਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਤਿੰਨਾਂ ਨੌਜਵਾਨਾਂ ਦੀ ਉਮਰ ਕਰੀਬ ਪੰਦਰਾਂ ਤੋਂ ਅਠਾਰਾਂ ਸਾਲ ਹੈ। ਮ੍ਰਿਤਕ ਦੀ ਡੈੱਡ ਬਾਡੀ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਰੱਖਿਆ ਗਿਆ ਹੈ ਅਤੇ ਮੌਕੇ ਤੇ ਥਾਣਾ ਸਦਰ ਦੀ ਪੁਲਿਸ ਦੇ ਵੱਲੋਂ ਪੁੱਜ ਕੇ ਮ੍ਰਿਤਕ ਅਤੇ ਜ਼ਖਮੀਆਂ ਦੇ ਬਿਆਨਾਂ ਦੇ ਦਰਜ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਉਣ ਦੀ ਗੱਲ ਆਖੀ ਗਈ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਿਸ਼ਾਲ ਸਿੰਘ ਸਰ, ਪਤਾ ਨਹੀਂ ਸਰ, ਮੈਨੂੰ ਤੇ ਘਰੋਂ ਫੋਨ ਆ ਗਿਆ, ਕਹਿੰਦੇ ਵੀ ਇਦਾਂ ਵੱਢ ਕੇ ਸੁੱਟ ਗਏ ਪਿੰਡ ਦੇ ਵਿੱਚ।
ਇਹਦੇ ਤੱਕ ਕਿੱਥੇ ਝਗੜਾ ਹੋਇਆ?
ਝਗੜਾ ਕਹਿੰਦੇ ਜੌੜਿਆਂ।
ਕੀ ਨਾ ਤੁਹਾਡੇ ਭਰਾ ਦਾ ਨਾਂ ਕੀ ਤੇ ਕਿੰਨੀ ਉਮਰ ਕਿੰਨੀ?
ਜਸ਼ਨਦੀਪ ਸਿੰਘ, ਸਤਾ- ਅਠਾਰਾਂ ਸਾਲ ਉਮਰ ਸੀ।
ਅੱਛਾ।
ਜੌੜਿਆਂ ਦੇ ਕਹਿੰਦੇ ਮੁੰਡੇ ਸੀ ਜਿਨ੍ਹਾਂ ਨੇ ਮਾਰਿਆ।
ਕੀ ਕੋਈ ਲੱਗਾ ਪਤਾ ਕੋਈ ਝਗੜਾ ਕਾਹਦਾ ਹੈ ਜਾਂ ਕਾਹਦੇ?
ਨਹੀਂ ਸਰ, ਇਹ ਨਹੀਂ ਪਤਾ।
ਕਿੰਨੇ ਜਣੇ ਜਿਹੜੇ ਜ਼ਖਮੀ ਹੋਏ ਨਾਲ ਹੋਰ?
ਦੋ ਜਾਣੇ ਹੋਰ ਨਾਲ ਜ਼ਖਮੀ ਹੋਏ ਆ, ਦੋਵਾਂ ਜਣਿਆਂ ਨੂੰ ਅੰਮ੍ਰਿਤਸਰ ਲੈ ਗਏ ਤੇ।
ਤੁਹਾਨੂੰ ਕਿਹਦੇ ਸ਼ੱਕ ਹੈ ਬਲਕਿ?
ਨਹੀਂ, ਸ਼ੱਕ ਨਹੀਂ।
ਹਾਂਜੀ।
ਕੀ
ਸ਼ੱਕ
ਕੀ ਮੰਗਿਆ ਤੁਹਾਡੀ?
ਕੀ ਲੱਗਦਾ ਕਿ ਤੁਹਾਨੂੰ ਮਤਲਬ ਕੋਈ ਝਗੜਾ ਕਾਹਦੀ ਗੱਲ ਦਾ ਹੈ, ਪਤਾ ਲੱਗਾ ਕੋਈ?
ਨਹੀਂ ਸਰ।
ਤੁਹਾਡਾ ਭਰਾ ਕੀ ਕੰਮ ਕੀ ਕਰਦਾ ਹੈ? ਉਮਰ ਕਿੰਨੀ ਉਹਦੀ?
ਉਹ ਮੈਡੀਕਲ ਤੇ ਲੱਗਾ ਸੀ, ਅਠਾਰਾਂ ਸਾਲ।
ਕੀ ਨਾਂ ਉਹਦਾ?
ਜਸ਼ਨਦੀਪ ਸਿੰਘ।
ਤੁਹਾਡਾ ਨਾਂ ਕੀ ਦੱਸਿਆ?
ਵਿਸ਼ਾਲ ਸਿੰਘ।
ਕਿੱਥੇ ਰਹਿਣ ਵਾਲਾ ਸੀ?
ਪਿੰਡ ਬੱਗਾ।
ਬੁੱਗੇ ਦੇ।
ਹਾਂਜੀ।
ਬੇਟੇ ਦੇ ਸ਼- ਸੱਟਾਂ ਲੱਗੀਆਂ ਸੀਗੀਆਂ।
ਕੀ ਨਾਂ ਤੁਹਾਡਾ ਆਪਣਾ ਦੱਸੋ।
ਮੇਰਾ ਤਜਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ?
ਚੌਂਕ ਭਾਨ ਸਿੰਘ, ਤਰਨਤਾਰਨ।
ਤੇ ਕੀ ਗੱਲ ਕੀ ਹੋਈ ਆ?
ਗੱਲ ਹੋਈ ਆ ਵੀ ਰੈਪ ਆਪਣਾ ਲੈ ਕੇ ਆਏ ਆ ਇਲਾਜ ਵਾਸਤੇ ਤੇ ਇਹਨਾਂ ਕੋਈ ਐਂਬੂਲੈਂਸ ਦਾ ਵੀ ਇੰਤਜ਼ਾਮ ਨਹੀਂ ਹੋਇਆ ਤੇ ਨਾ ਕੋਈ ਡਾਕਟਰ ਆ ਵੇਖਣ ਵਾਲਾ।
ਹੂੰ।
ਇ- ਇਹਨਾਂ ਦੇ ਸੱਟਾਂ ਕਿਹੜੇ ਅਹ ਕਿਹੜੇ ਘਰ ਤੋਂ ਲੱਗੇ ਆ?
ਇਹਨਾਂ ਦੇ ਸੱਟਾਂ ਲੱਗੀਆਂ ਬੁੱਗਿਆ ਰੋਡ ਤੋਂ, ਬੁੱਗਾ ਤੋਂ ਵਲੀਪੁਰ ਦੇ ਰੋਡ ਤੇ।
ਕੀ ਝਗੜਾ ਕਾਹਦਾ ਕੀ ਹੋਇਆ ਕੀ ਆ?
ਝਗੜੇ ਦਾ ਨਹੀਂ ਮੈਨੂੰ ਪਤਾ ਕਿਹੜਾ ਹੈ।
ਤੁਹਾਡੇ ਕੀ ਕੀ ਲੱਗਦਾ ਤੁਹਾਡਾ?
ਮੇਰਾ ਬੇਟਾ ਵਾ।
ਕੀ ਹੋਇਆ ਉਹਨੂੰ?
ਉਹਦੇ ਸੱਟਾਂ ਜ਼ਿਆਦੀਆਂ ਲੱਗੀਆਂ ਨੇ ਸਿਰ ਮੂੰਹ ਤੇ।
ਹੋਰ ਕਿੱਥੇ ਭੇਜਣਾ ਨੇ?
ਉਹਨਾਂ ਨੂੰ ਰੈਫਰ ਕਰਤਾ ਇਹਨਾਂ ਅੰਮ੍ਰਿਤਸਰ।
ਤੇ ਕੀ ਲੱਗਦਾ ਇੱਥੇ ਹੈ ਨਹੀਂ ਕੋਈ?
ਇਹਨਾਂ ਨੇ ਕੁਝ ਨਹੀਂ ਦੱਸਿਆ।
ਤੇ ਕਿੰਨੇ ਬੰਦੇ ਜ਼ਖਮੀ ਹੈ?
ਜੇ ਤਿੰਨ ਬੰਦੇ।
ਤਿੰਨ ਬੰਦੇ।
ਹਾਂਜੀ, ਇੱਕ ਤੇ ਡੈੱਡ ਹੋ ਗਿਆ ਵਾ, ਦੋ ਜ਼ਖਮੀ ਆ।
ਕੋਈ ਡੈਥ? ਤੁਹਾਡੇ ਮੁੰਡੇ ਦਾ ਨਾਂ ਕੀ?
ਮੇਰਾ ਹਰਪ੍ਰੀਤ ਸਿੰਘ।
ਉਮਰ ਕਿੰਨੀ ਉਹਦੀ?
ਅਠਾਰਾਂ ਸਾਲ।
ਜਿਹੜਾ ਨਾਲ ਮੁੰਡਾ ਜ਼ਖਮੀ ਦਾ ਨਾਂ ਕੀ ਆ?
ਉਹਦਾ ਢਿੱਲੇ।
ਜਿਹੜਾ ਮੁੰਡਾ ਡੈਥ ਹੋਇਆ ਉਹਦੀ ਨਾਂ ਕੀ ਹੈ?
ਉਹਦਾ ਨਹੀਂ ਮੈਨੂੰ ਪਤਾ।
ਉਹ ਕਿੱਥੋਂ ਰਹਿਣ ਵਾਲਾ ਪਤਾ ਨਹੀਂ?
ਉਹਦਾ ਨਹੀਂ ਮੈਨੂੰ ਪਤਾ ਕਿੱਥੋਂ।
ਜਿਹੜਾ ਨਾਲ ਦਾ ਮੁੰਡਾ ਉਹ ਕਿੱਥੋਂ ਰਹਿਣ ਵਾਲਾ ਹੈ?
ਉਹ ਵੀ ਤਰਨ ਤਾਰਨ ਦਾ ਹੀ ਆ।
ਕੀ ਕੀ ਹੋਇਆ, ਕੀ ਪਤਾ ਕੀ ਲੱਗਾ?
ਪਤਾ ਹੀ ਨਹੀਂ ਕੁਛ ਲੱਗਾ, ਪਤਾ ਹੁੰਦਾ ਤੇ ਫਿਰ।
ਹਾਂ, ਕੀ ਮੰਗ ਕਰਦੇ ਕੀ?
ਮੰਗ ਇਨਸਾਫ ਚਾਹੀਦਾ ਸਾਨੂੰ, ਹੋਰ ਅਸੀਂ ਕੀ ਕਰਨਾ।
ਇਨਸਾਫ ਹੀ ਚਾਹੀਦਾ ਵਾ ਤੇ
ਬੰਦੇ ਪਤਾ ਲੱਗਾ ਕਿਹੜੇ ਬੰਦੇ ਜਿਹੜਾ ਝਗੜਾ ਕੀਤਾ?
ਬੰਦਿਆਂ ਦਾ ਨਹੀਂ, ਬੰਦਿਆਂ ਪਤਾ ਹੀ ਕੁਛ ਨਹੀਂ ਸਾਨੂੰ, ਅਣਪਛਾਤੇ ਬੰਦੇ ਆ।
ਅਣਪਛਾਤੇ ਕਿੰਨੇ ਵਜੇ ਦੀ ਘਟਨਾ ਹੈ?
ਬੰਦੇ ਤੀਹ ਚਾਲੀ ਜਣੇ।
ਕਿੰਨੇ ਵਜੇ ਦੀ ਘਟਨਾ ਪਤਾ ਲੱਗਾ ਕੁਝ?
ਅੱਠ ਵਜੇ ਦੇ ਕਰੀਬ ਦੀ ਝਗੜਾ, ਸਾਢੇ ਸੱਤ ਅੱਠ ਵਜੇ ਦੇ।
ਹੂੰ। ਤੇ ਕੀ ਲੱਗਾ, ਕੀ ਵੱਜਾ ਕੀ ਹੈ? ਕਿਰਪਾਨਾਂ ਵੱਜੀ ਹੈ ਜਾਂ ਕੋਈ ਗੋਲੀ ਵੱਜੀ ਹੈ, ਕੀ ਹੋਰ ਜਿਹੜਾ ਬੰਦਾ ਜ਼ਖਮੀ ਹੋਇਆ ਮਰਿਆ?
ਵੇਖੋ, ਕਿਰਪਾਨਾਂ ਦਾਤਰ ਦੂਤਰ ਵੱਜੇ ਸਿਰ ਤੇ।
ਦਾਤਰ ਵੱਜੇ ਹੈ?
ਹਾਂਜੀ, ਜਬਾੜਾ ਟੁੱਟ ਗਿਆ ਵਾ ਬੇਟੇ ਦਾ।
ਜਬਾੜੇ ਟੁੱਟ ਗਏ ਉਹਦੇ।
ਤੇ ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਐਚਓ ਸਦਰ। ਮੈਨੂੰ ਹੁਣ ਇੱਕ ਇਤਲਾਹ ਮਿਲੀ ਹੈ ਕਿ ਪਿੰਡ ਬੁੱਗੇ ਦੇ ਨੇੜੇ ਕੋਈ ਅ, ਆਪਸ ਵਿੱਚ ਮੁੰਡਿਆਂ ਦਾ ਝਗੜਾ ਹੋਇਆ। ਇਹਦੇ ਸੰਬੰਧੀ ਹੁਣ ਮੈਂ ਜਦੋਂ ਮੌਕੇ ਤੇ ਇੱਥੇ ਹਸਪੀਟਲ ਆਇਆ ਤੇ ਇਹਦੇ ਵਿੱਚ ਇੱਕ ਹਰਪ੍ਰੀਤ ਜਸ਼ਨਪ੍ਰੀਤ ਸਿੰਘ ਮੁੰਡਾ ਜਿਹਦੀ ਇਹਦੀ ਮੌਕੇ ਤੇ ਡੈਥ ਹੋ ਗਈ ਹੈ, ਜੋ ਇੱਥੇ ਸਿਵਲ ਹਸਪੀਟਲ ਹੀ ਆ, ਤੇ ਦੋ ਲੜਕੇ ਜਿਹੜੇ ਹੋਰ ਨੇ ਜਾਂ ਗੁਰੂ ਕਾਕੂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਗਿਆ ਹੂੰ। ਹੁਣ ਅਸੀਂ ਮੌਕੇ ਤੇ ਜਾ ਰਹੇ ਹਾਂ। ਮੌਕੇ ਤੇ ਜਾ ਕੇ ਪੜਤਾਲ ਕਰਕੇ ਅਗਲੀ ਸਾਰੀ ਗੱਲਬਾਤ ਦੱਸਦੇ। ਜਿਹੋ ਜਿਹੇ ਇਹਨਾਂ ਦੇ ਕੋਈ ਬਿਆਨ ਲਿਖਾਉਣਗੇ, ਉਹਨਾਂ ਮੁਤਾਬਕ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।